ਆਹ ਲਓ ਜੀ, ਰੁੱਖ ਤੁਹਾਨੂੰ ਦਿਖਾਉਣੇ ਆ ਜਿਹੜੇ ਆਪਾਂ ਨੇ ਲਾਏ ਹੋਣੇ ਆਪਣੀ ਢਾਣੀ ਦੇ ਆਸੇ-ਪਾਸੇ। ਤੇ ਆਹ ਪਾਰਕ 'ਚ ਆਪਾਂ ਪਲਾਂਟੇਸ਼ਨ ਕੀਤੀ ਸੀ ਜਦੋਂ ਸਰਪੰਚ ਬਣੇ ਸੀਗੇ, ਤੁਸੀਂ ਦੇਖ ਲਓ ਰੁੱਖ। ਸੋ ਰੁੱਖ ਲਾਈਏ ਤਾਂ ਜਵਾਨ ਤਾਂ ਹੋ ਹੀ ਜਾਂਦਾ ਹੈ। ਹੁਣ ਮੈਂ ਆਪਣੀ ਢਾਣੀ ਦੇ ਕੋਲੋਂ ਤੁਹਾਨੂੰ ਗਿਣਤੀ ਕਰਾਊਂਗਾ ਰੁੱਖਾਂ ਦੀ, ਤੇ ਤੁਹਾਨੂੰ ਜੰਗਲ ਹੀ ਜੰਗਲ ਦਿਸੇਗਾ। ਸੋ ਹਰੇਕ ਮਨੁੱਖ ਲਾਵੇ ਇੱਕ ਰੁੱਖ, ਮੈਂ ਤਾਂ ਕਹਿੰਦਾ ਇੱਕ ਪਰਿਵਾਰ ਇੱਕ ਰੁੱਖ ਲਾ ਲੇ, ਇੰਨਾ ਬਹੁਤ ਹੈ। ਤੇ ਇੱਥੋਂ ਸ਼ੁਰੂ ਹੋਊਗੀ ਗਿਣਤੀ ਆਪਣੇ ਰੁੱਖਾਂ ਦੀ, ਠੀਕ ਹੈ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਗੇ ਆ ਜਾਓ, ਇੱਥੋਂ ਟਾਹਲੀਆਂ ਖੜੀਆਂ, 7, 8, 9, 10, 11, 12, 13, 14, 15, 16, 17, 18 ਤੇ ਇੱਧਰ ਆ ਜਾਓ, 19, 20, 21, 22, 23, 24, 25, 26, 27, 28, 29, 30। ਇੱਧਰ ਗਿਣ ਲਓ, 31, 32, 33, 34, 35, 36, 37, 38, 39, ਦੂਜੇ ਪਾਸੇ ਆ ਜਾਓ, 40, 41, ਅੱਗੇ ਆਂਵਲੇ ਲੱਗੇ ਆ, 42, 43, 44, 45, 46, 47, 48, 49, 50। ਹੁਣ ਮੁੜਨ ਲੱਗੇ ਆਪਾਂ ਇੱਥੋਂ, 51, 52, 53, 54, ਇਸ ਸਾਈਡ ਤੇ ਰਹਿ ਗਏ, 55, 56, 57, 58, 59, 60, 61, 62, 63, 64। ਇੱਧਰ ਆ ਜਾਓ, ਆਹ ਨਵੇਂ ਲਾਏ ਆ, 65, 66, 67, 68, ਸਾਹਮਣੇ ਅਰਜਨ ਲੱਗਿਆ ਹੈ, 69, ਠੀਕ ਹੈ ਜੀ। ਸਾਹਮਣੇ ਅਮਰੂਦ 70, ਤੇ ਇੱਧਰ ਇਹ ਆਪਣੇ ਤਾਏ ਦਾ ਘਰ ਹੈ, 70, ਤਿੰਨ ਅੱਗੇ ਵੱਡੀਆਂ ਬਕੈਣਾਂ ਖੜੀਆਂ, 73 ਤੇ ਆਹ ਛੋਟੇ ਨਾਲ ਲਾਇਆ, 10 ਕੁ ਇਹ ਬਣ ਜਾਣੇ ਆ, 83 ਤੇ ਉਹ ਮਕਾਨਾਂ ਦੇ ਪਿੱਛੇ 10 12 ਉਧਰ ਹੈ, ਤੇ ਲਗਭਗ 100 ਇੱਧਰ ਹੋ ਗਿਆ। ਇੱਕ ਸਾਹਮਣੇ ਉਹ ਦਿਖਾਉਣੇ ਆ, ਮਤਲਬ ਆਪਣੇ ਬ੍ਰਦਰ ਦਾ ਘਰ ਹੈ, ਆਹ ਅੰਬ ਖੜਾ ਪਿੱਛੇ। ਸੋ ਇੱਧਰ ਵੀ ਨਾਲ ਨਾਲ ਰੁੱਖ ਹੈ। ਆਹ ਆਪਣਾ ਫਰੰਟ ਆ ਗਿਆ ਜੀ। ਤੇ ਇੱਧਰੋਂ ਵੀ ਮੈਂ ਅੰਦਰ ਤੁਹਾਨੂੰ ਦਿਖਾਉਣਾ ਤੇ ਬਾਹਰਲੇ ਪਾਸੇ ਕਿੰਨੇ ਰੁੱਖ ਆਪਾਂ ਲਾਏ ਆ। ਤਕਰੀਬਨ ਅਸੀਂ ਇੱਥੇ ਇੱਕ ਪਰਿਵਾਰ ਬੈਠੇ ਹਾਂ ਤਾਂ 125 ਰੁੱਖ ਜਿਹੜਾ, 125 ਰੁੱਖ ਨੇ ਸਾਡੇ ਕੋਲ। ਆਹ ਦੇਖੋ ਹੁਣ ਦੀਵਾਰ ਦੇ ਨਾਲ ਹੀ, ਇਹ ਵੀ ਬਹੁਤ ਵਧੀਆ ਹੋ ਜਾਣੇ ਆ। ਸੋ ਆਓ ਆਪਾਂ ਸਾਰੇ ਰਲ ਮਿਲ ਕੇ ਰੁੱਖ ਲਾਈਏ ਤੇ ਵਾਤਾਵਰਨ ਬਚਾਈਏ। ਹੁਣ ਤੁਹਾਨੂੰ ਮੈਂ ਬਾਹਰ ਗੱਡੀ ਰੋਕਤੀ ਹੈ, ਬਾਹਰੋਂ ਦਿਖਾਊਂਗਾ ਕਿੰਨੇ ਰੁੱਖ ਲੱਗੇ ਹੋਏ ਆਪਣੇ। ਆਹ ਦੇਖੋ, ਆਹ ਵੀ ਸਾਰੇ ਰੁੱਖ ਹੀ ਆਪਣੇ, ਸਾਹਮਣੇ ਵੀ ਰੁੱਖ ਆ। ਐ ਪੂਰਾ ਤੁਹਾਨੂੰ ਇੱਥੇ ਜੰਗਲ ਤਰ੍ਹਾਂ ਜੰਗਲ ਹੀ ਹੈ, ਵਿੱਚ ਫਰੂਟ ਵਾਲੇ ਵੀ ਹੈਗੇ ਆ, ਜਿਵੇਂ ਜਾਮਣ ਖੜੀ ਆ, ਬੇਰੀ ਖੜੀ ਆ। ਠੀਕ ਹੈ, ਆਹ ਦੇਖੋ, ਸਾਰੇ ਪਾਸੇ ਰੁੱਖ ਹੀ ਰੁੱਖ ਆ ਆਪਣੇ। ਸੋ ਉਪਰਾਲਾ ਤਾਂ ਕਰਨਾ ਹੀ ਪੈਣਾ ਵੀਰ ਜੀ, ਉਪਰਾਲਾ ਕਰੀਏ ਸਾਰੇ ਜਣੇ ਰਲ ਕੇ ਤੇ ਜ਼ਿਆਦਾ ਬੈਟਰ ਹੈ।
ਅੰਦਰੋਂ ਤੁਹਾਨੂੰ ਦਿਖਾਉਣਾ ਜੀ ਮੈਂ। ਆਹ ਦੇਖੋ, ਗਰਮੀ ਇੰਨੀ ਪਈ ਆ ਵੀ ਆਹ ਫੈਕਸ ਇੰਨੇ ਭਰੇ ਸੀਗੇ, ਇਹ ਵੀ ਸੜ ਚੁੱਕੇ ਆ। ਆਹ ਦੇਖੋ ਵਿੱਚ। ਤੇ ਬਾਕੀ ਅੰਦਰੋਂ ਦਿਖਾਉਣਾ ਤੁਹਾਨੂੰ। ਆਪਣਾ ਮੇਨ ਗੇਟ ਆ ਗਿਆ ਜੀ, ਆਪਣੇ ਪਾਰਕ ਆ ਗਿਆ ਜੀ, ਠੀਕ ਹੈ। ਸੋ ਰੁੱਖ ਤਾਂ ਲਾਉਣੇ ਹੀ ਪੈਣੇ ਨੇ, ਤੇ ਆਉਂਦੇ ਵਾਰ ਨੂੰ ਮੇਰੇ ਹਿਸਾਬ ਨਾਲ ਟੈਂਪਰੇਚਰ, ਆਹ ਵੇਖੋ ਅੰਜੀਰ ਲਾਈ ਹੈ, ਕਿੰਨੀ ਸੋਹਣੀ ਹੋ ਗਈ। ਔਰ ਇਹਨੂੰ ਅੰਜੀਰਾਂ ਲੱਗੀਆਂ ਵੀ ਸੀ, ਹਾਲੇ ਖੜੀਆਂ ਨਾਲ। ਆਹ ਦੇਖੋ, ਤੋੜਤੀਆਂ। ਸੋ ਅੰਜੀਰ ਲੱਗਿਆ ਆਪਣੇ ਘਰੇ, ਡਰੈਗਨ ਲੱਗਿਆ ਬਹੁਤ ਸੋਹਣਾ। ਪਾਰਕ ਬਣੇ ਆਪਣੇ। ਮੈਂ ਇਹ ਨਹੀਂ ਕਹਿੰਦਾ ਸਜਾਵਟੀ ਨਾ ਲਾਓ, ਸਜਾਵਟੀ ਆਪਾਂ ਵੀ ਲਾਏ ਹੋਏ ਆ। ਆਹ ਆਲੂ ਬੁਖਾਰਾ ਖੜਾ ਆਪਣੇ ਬਾਹਰਲੇ ਪਾਸੇ। ਹਾਲੇ ਤੁਹਾਨੂੰ ਹੋਰ ਸੱਚ ਦਿਖਾਉਣੇ ਆ, ਪਿੱਛੇ ਵੀ ਆਪਣੇ ਰੁੱਖ ਖੜੇ ਆ। ਆਹ ਦੇਖੋ ਅੰਜੀਰ ਅੰਜੀਰਾਂ ਨਾਲ ਭਰੀ ਖੜੀ ਆ ਹੁਣ। ਬਹੁਤ ਜ਼ਿਆਦਾ ਅੰਜੀਰ ਲੱਗੀ ਆ ਇਹਨੂੰ, ਹਾਲੇ ਹਨੇਰ ਪਏ ਆ ਬਹੁਤ। ਆਹ ਦੇਖੋ, ਆਹ ਅੰਗੂਰ ਵੇਲ ਆਪਣੇ ਘਰ ਲੱਗੀ ਹੈ, ਡਰੈਗਨ ਆਪਣੇ ਘਰ ਲੱਗਿਆ ਹੋਇਆ। ਠੀਕ ਹੈ ਜੀ, ਆਹ ਡਰੈਗਨ ਹੈ ਜੀ। ਤੇ ਆਪਾਂ ਤਕਰੀਬਨ 125 ਗਿਣ ਲਏ ਸੀਗੇ। ਤੇ ਹੁਣ ਤੁਹਾਨੂੰ ਦਿਖਾਉਣਾ ਮੈਂ ਬਾਹਰਲਾ ਪਾਸਾ। ਆਪਣਾ ਆ ਗਿਆ ਜੀ ਗੇਟ। ਲਓ ਜੀ, ਆਹ ਆਪਣੇ ਆ ਗਏ ਕਿੰਨੂ। ਹੁਣ ਇੱਕ ਘਰ ਦੇ ਦੁਆਲੇ 150 ਰੁੱਖ ਹੋਊਗਾ। ਆਹ ਦੇਖੋ, ਇਹਨੂੰ ਲੱਗੇ ਵੀ ਹੋਏ ਆ। ਆਹ ਲਓ, ਆਹ ਏਸੀ ਦੀ ਸਿੱਧੀ ਸਪਲਾਈ ਇਹਦੇ ਮੁੱਢ ਚ ਕੱਢੀ ਹੋਈ ਹੈ ਮੈਂ। ਇਹਨੂੰ ਆਪਣੇ ਆਪ ਥੋੜ੍ਹਾ ਥੋੜ੍ਹਾ ਪਾਣੀ ਪੈਂਦਾ ਰਹਿੰਦਾ। ਆਹ ਕਿੰਨੂ ਆਪਣਾ, ਔਰ ਇਹਨੂੰ ਫਰੂਟ ਹੈਗਾ, ਵਿਰਲਾ ਵਿਰਲਾ ਛੱਡਿਆ, ਬਾਕੀ ਆਪਾਂ ਤੋੜਤਾ ਸੀਗਾ। ਆਹ ਦੇਖੋ ਟਾਹਲੀਆਂ ਖੜੀਆਂ, ਪਿੱਛੇ ਇੱਕ ਬਕੈਣ ਹੋਰ ਖੜੀ ਹੈ, ਪਿੱਛੇ ਵੀ ਰੁੱਖ ਲਾਇਆ, ਨਾਲੇ ਘਰ ਠੰਡਾ ਰਹਿੰਦਾ। ਆਹ ਦੇਖੋ ਕਿੱਡਾ ਸੋਹਣਾ ਫਰੂਟ ਆ ਰਿਹਾ। ਤੇ ਹੁਣ ਪੰਜ ਸੱਤ ਇਹ ਖੜੇ ਆ, ਨਾਲ ਆਹ ਸ਼ੋਕੇ ਲਾਏ, ਇਹਨਾਂ ਵੀ ਛਾਂ ਹੀ ਬਣਾਉਣੀ ਹੈ। ਆਲੂ ਬੁਖਾਰਾ ਆਪਣਾ ਆ ਗਿਆ ਜੀ, ਠੀਕ ਹੈ ਜੀ, ਇਹ ਆਲੂ ਬੁਖਾਰਾ। ਇਹਦੇ ਮੁੱਢ 'ਚ ਵੇਖੋ ਏਸੀ ਵਾਲੀ ਪਾਈਪ ਆ ਰਹੀ ਉੱਪਰੋਂ, ਪਾਣੀ ਏਸੀ ਦਾ ਨੈਚੁਰਲ ਬਹੁਤ ਵਧੀਆ ਹੁੰਦਾ। ਆਹ ਦੇਖੋ ਸਾਰਾ ਪਿੱਛੇ ਵੀ ਅਮਰੂਦ ਆ ਗਏ ਜੱਗੇ ਆਪਣੇ, ਆਹ ਅਮਰੂਦ ਆ ਜੀ ਸਾਰਾ। ਔਰ ਫਰੂਟ ਤੁਹਾਨੂੰ ਦਿਖਾਵਾਂਗਾ, ਹੈਰਾਨ ਹੋ ਜਾਓਗੇ। ਆਹ ਲਓ ਜੀ, ਫੁੱਲ ਫਰੂਟ ਵਾਲਾ ਜੀ। ਅੱਗੇ ਆਪਣਾ ਚੀਕੂ ਆ ਗਿਆ, ਅਨਾਰ ਵੇਖੋ ਭਰਿਆ ਪਿਆ ਅਨਾਰਾਂ ਨਾਲ, ਫੁੱਲ ਅਨਾਰ ਲੱਗਿਆ। ਦੇਖੋ, ਛੋਟਾ ਜਿਹਾ ਬੂਟਾ। ਇਹ ਚੀਕੂ ਆ ਗਿਆ ਆਪਣਾ, ਇਹਨੂੰ ਵੀ ਆਲਰੇਡੀ ਫਰੂਟ ਆ ਰਿਹਾ। ਆਹ ਦੇਖੋ, ਤੇ ਇਧਰੋਂ ਆਹ ਦੇਖ ਲਓ, ਆਹ ਰੁੱਖ ਹੀ ਰੁੱਖ ਆ ਸਾਰੇ ਆਪਣੀ ਟਾਹਣੀ ਦੇ ਦੁਆਲੇ। ਆਹ ਲਓ। ਸੋ ਰੁੱਖ ਲਾਓ। ਆਹ ਅਨਾਰ ਮੈਂ ਹੁਣ ਹਾਲੇ 3 ਕੁ ਮਹੀਨੇ ਪਹਿਲਾਂ ਲਾਇਆ ਸੀਗਾ ਤੇ ਇਹਦੀ ਗਰੋਥ ਵੇਖੋ ਕਿੰਨੀ ਵਧੀਆ ਹੋਈ ਹੈ। ਤੇ ਆਹ ਕੋਨੋਕਾਰਪਸ ਵੀ ਹੁਣ ਹੀ ਲਾਏ ਸੀਗੇ, ਆਹ 6 ਕੁ ਮਹੀਨੇ ਪਹਿਲਾਂ। ਤੇ ਵੀਰੋ, ਰੁੱਖ ਲਾਓਗੇ ਤਾਂ ਰੁੱਖ ਹੋਣਗੇ ਨਾ। ਐਂ ਮੂੰਹ ਨਾਲ ਗੱਲਾਂ ਕੀਤਿਆਂ ਜਾਂ ਫੋਟੋ ਕਰਾਇਆਂ ਨਹੀਂ ਰੁੱਖ ਹੁੰਦੇ। ਰੁੱਖ ਲਾਉਣੇ ਨਹੀਂ, ਰੁੱਖ ਪਾਲਣੇ ਪੈਂਦੇ ਆ। ਆਹ ਹੁਣ ਗਰਮੀ ਨੇ ਆਪਣਾ ਆਲੂ ਬੁਖਾਰਾ, ਵੀਡੀਓ ਪਹਿਲਾਂ ਪਾਈ ਸੀ, ਕਿੰਨਾ ਸੋਹਣਾ ਸੀਗਾ, ਗਰਮੀ ਨੇ ਸਾੜਿਆ ਹੈ। ਇਹਦਾ ਕਾਰਨ ਕੀ ਹੈ ਤੁਹਾਨੂੰ ਪਤਾ? ਜਿਹੜੀ ਅੱਗ ਆ ਆਪਣੇ, ਆਪਾਂ ਘਰ ਘਰ 'ਚ ਏਸੀ ਲੱਗੇ ਆ, ਇਹ ਇਹਨਾਂ ਦਾ ਪ੍ਰਤਾਪ ਹੈ ਸਾਰਾ। ਪਰ ਯਾਰ ਏਸੀ, ਮੈਂ ਨਹੀਂ ਕਹਿੰਦਾ ਵੀ ਏਸੀ ਪਟਾ ਦਿਓ, ਪਰ ਯਾਰ ਰੁੱਖ ਤਾਂ ਲਾਓ ਨਾ। ਜੇ ਅਸੀਂ ਆਪਣੀ ਢਾਣੀ ਤੇ ਇੱਥੇ ਦੋ ਤਿੰਨ ਭਰਾ ਬੈਠੇ ਹਾਂ ਅਸੀਂ, ਤੇ ਅਸੀਂ ਲਾਈ ਬੈਠੇ ਹਾਂ ਰੁੱਖ ਇੰਨੇ, ਤੇ 150 ਰੁੱਖ ਅਸੀਂ ਲਾਈ ਬੈਠੇ ਹਾਂ ਇੱਥੇ। ਸੋ ਪਾਲੇ ਨੇ ਵੀਰੋ, ਇਹ ਚੀਜ਼ਾਂ ਪਾਲਿਆਂ ਹੁੰਦੀਆਂ ਨੇ, ਨਾ ਕਿ ਇਹ ਗਾਲਿਆਂ ਨਹੀਂ ਹੁੰਦੀਆਂ। ਸੋ ਇਸ ਕਰਕੇ ਰੁੱਖ ਲਾਓ ਸਾਰੇ ਰਲ ਮਿਲ ਕੇ, ਤੇ ਵਾਤਾਵਰਨ ਸ਼ੁੱਧ ਹੋ ਜਾਊਗਾ। ਨਹੀਂ ਤਾਂ ਟੈਂਪਰੇਚਰ ਜਿਹੜਾ ਹੈ, ਉਹ ਮੇਰੇ ਸਾਲ, ਅਗਲੇ ਸਾਲ ਤੁਸੀਂ ਵੇਖੋ ਜੇ, ਉਹਨੇ ਸ਼ੁਰੂ 55 ਤੋਂ ਹੋਣਾ ਹੈ ਤੇ ਤੁਹਾਨੂੰ ਸਾਹ ਲੈਣਾ ਔਖਾ ਹੋ ਜਾਣਾ। ਆਹ ਦੇਖ ਲਓ ਸਾਡੀ ਟਾਹਣੀ, ਔਰ ਇੰਨੇ ਸੋਹਣੇ, ਆਹ ਵੇਖੋ ਚਿੜੀਆਂ, ਚਿੜੀਆਂ, ਤੋਤੇ ਕਿੰਨੇ ਸੋਹਣੇ ਬੋਲ ਰਹੇ। ਆਹ ਦੇਖੋ। ਸੋ ਉਮੀਦ ਕਰਦਾ ਤੁਸੀਂ ਵੀਡੀਓ ਨੂੰ ਮੁੱਖ ਰੱਖ ਕੇ ਜ਼ਰੂਰ ਰੁੱਖ ਲਾਓਗੇ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨਵੀਂ ਅਪਡੇਟ ਨਾਲ। ਤੁਸੀਂ ਜੁੜੇ ਰਹੋ ਦੇਵ ਲਾਈਵ ਰੇਡੀਓ ਤੇ ਦੇਵ ਗ੍ਰੀਨਲੈਂਡ ਨਰਸਰੀ ਦੇ ਨਾਲ। ਧੰਨਵਾਦ।